ਸਤਿ ਸ੍ਰੀ ਅਕਾਲ ਪੰਜਾਬੀਓ। ਸੋ ਅੱਜ ਗੱਲ ਕਰ ਰਹੇ ਹਾਂ ਆਪਾਂ ਦਿੱਲੀ ਜਿਹੜਾ ਕਿ ਧਰਨਾ ਪ੍ਰਦਰਸ਼ਨ ਚੱਲ ਰਿਹਾ ਆਪਣੇ ਕਿਸਾਨਾਂ ਵੀਰਾਂ ਵੱਲੋਂ। ਸਰਕਾਰ ਉਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ ਤੇ ਜਿਹੜੇ ਬੈਰੀਕੇਡ ਲਾ ਰਹੇ ਨੇ ਉਹਨਾਂ ਦੀ ਕੁਝ ਭੰਨ ਤੋੜ ਆਪ ਵੀ ਕਰ ਰਹੀ ਹੈ, ਜਿਹੜਾ ਕਿ ਆਪਣੇ ਕਿਸਾਨਾਂ ਭਰਾਵਾਂ ਦੇ ਮਜ਼ਦੂਰਾਂ ਦੇ ਸਿਰ ਲੱਗੇ। ਇਹ ਬਹੁਤ ਜ਼ਿਆਦਾ ਧੱਕਾ ਗਾ। ਅੱਥਰੂ ਗੈਸ ਦੇ ਗੋਲੇ ਸਿੱਟੀ ਜਾਂਦੀ ਹੈ ਸਰਕਾਰ, ਜਿਹੜਾ ਕਿ ਇੱਕ ਇਨਸਾਨੀਅਤ ਦੇ ਨਾਲ ਬਹੁਤ ਜ਼ਿਆਦਾ ਬਦਸਲੂਕੀ ਨਾਲ ਪੇਸ਼ ਆ ਰਹੀ ਹੈ। ਸੋ ਅਸੀਂ ਸਾਰੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਪੰਜਾਬੀਓ ਕਿ ਕੋਈ ਵੀ ਹੁੱਲੜਬਾਜ਼ੀ ਨਹੀਂ ਕਰਨੀ, ਤਾਂ ਕਿ ਸਰਕਾਰ ਨੂੰ ਕੋਈ ਮੌਕਾ ਮਿਲੇ ਆਪਣੇ ਸਿਰ ਦੇ ਉੱਤੇ ਕੋਈ ਵੀ ਠੋਣਾ ਭੰਨਣ ਦਾ। ਤੇ ਅਸੀਂ ਤੁਹਾਨੂੰ ਪੰਜਾਬੀਓ ਬਾਰ-ਬਾਰ ਕਹਿੰਦੇ ਹਾਂ, ਜਿਵੇਂ ਕਿ ਬਾਈ lakhaSinghSadhana ਨੇ ਵੀ ਕਿਹਾ, ਕਿਉਂਕਿ ਆਪਣੇ ਬਾਈ ਦਾ ਜ਼ਿਕਰ ਆਪਾਂ ਹਰ ਵੀਡੀਓ ਦੇ ਵਿੱਚ ਤਾਂ ਕਰਦੇ ਹਾਂ ਕਿ ਬਾਈ ਪਹਿਲੇ ਨੰਬਰ ਦੇ ਉੱਤੇ ਸਾਰਿਆਂ ਨਾਲੋਂ ਮੂਹਰੇ ਹੁੰਦਾ। ਕੋਈ ਗੱਲ ਨਹੀਂ ਪੰਜਾਬੀਓ, ਜਾਣਾ ਤਾਂ ਅਸੀਂ ਵੀ ਸੀ, ਪਰ ਕਿਸੇ ਸਮੇਂ ਦੇ ਹਿਸਾਬ ਨਾਲ ਸਾਡੇ ਏਰੀਏ ਦੇ ਵਿੱਚ ਨੈੱਟ ਵੀ ਬੰਦ ਆ। ਤੁਸੀਂ ਦੇਖ ਰਹੇ ਹੋਵੋਗੇ ਪਿੱਛੇ ਰੋਡ ਹੈ, ਇੱਥੇ ਆ ਕੇ ਅਸੀਂ ਆਪਣੀ ਵੀਡੀਓ ਨੂੰ ਬਣਾ ਰਹੇ ਹਾਂ ਤੇ ਅਪਲੋਡ ਕਰ ਰਹੇ ਹਾਂ। ਇਸ ਲਈ ਸਰਕਾਰ ਨੇ ਕੁਛ ਕੁਛ ਏਰੀਆ ਦੇ ਵਿੱਚ ਨੈੱਟ ਵੀ ਬੰਦ ਕਰ ਦਿੱਤਾ ਹੈ। ਤਾਂ ਅਸੀਂ ਅਪੀਲ ਕਰਦੇ ਹਾਂ ਵੀ ਇਹ ਨੈੱਟ ਜਿਹੜੇ ਏਰੀਏ ਦੇ ਵਿੱਚ ਬੰਦ ਕੀਤਾ, ਇਹਦੇ ਵਜ੍ਹਾ ਨਾਲ ਕੋਈ ਹੋਰ ਵੀ ਮਤਲਬ ਟੈਕਨੀਕਲ ਜਿਹੜੀਆਂ ਚੀਜ਼ਾਂ ਨੇ ਉਹਨਾਂ 'ਤੇ ਪ੍ਰੋਬਲਮ ਆ ਰਹੀ ਹੈ। ਅਰਥ ਵਿਵਸਥਾ ਵੀ ਬਹੁਤ ਜ਼ਿਆਦਾ ਥੱਲੇ ਜਾ ਰਹੀ ਹੈ, ਕਿਉਂਕਿ ਹਰ ਮੁੱਦਾ ਹਰ ਮੁੱਦਾ ਆਨਲਾਈਨ ਜੁੜਿਆ ਹੋਇਆ ਇਹਨਾਂ ਚੀਜ਼ਾਂ ਦੇ ਨਾਲ। ਪਹਿਲਾਂ ਤਾਂ ਇਹਨਾਂ ਨੇ ਆਨਲਾਈਨ ਆਪਦੀ ਜੇਬ ਦੇ ਵਿੱਚ ਕੀਤਾ, ਫਿਰ ਜੇ ਅਗਰ ਕੋਈ ਜੇ ਆਨਲਾਈਨ ਮੰਨ ਲਓ ਕੋਈ ਬੰਦਾ ਕੋਈ ਕੰਮ ਕਰ ਵੀ ਰਿਹਾ ਤਾਂ ਉਹਦਾ ਜਦੋਂ ਜੀ ਚਾਹੇ, ਇੱਕ ਤਰ੍ਹਾਂ ਦਾ ਇਹ ਰਿਮੋਟ ਆ ਉਹਨਾਂ ਦੇ ਹੱਥ ਦੇ ਵਿੱਚ, ਜਦੋਂ ਜੀ ਚਾਹੇ ਜਿੱਥੇ ਚਾਹੇ ਉਹਨੂੰ ਹੈਂਗ ਕਰ ਸਕਦੇ ਨੇ, ਉਹ ਬੰਦ ਕਰ ਸਕਦੇ ਨੇ। ਕਿਉਂਕਿ ਜਿਹੜੀਆਂ ਜਾਣਕਾਰੀਆਂ ਆਪਾਂ ਇੱਕ ਦੂਜੇ ਤੱਕ ਪਹੁੰਚਾਉਂਦੇ ਆ, ਇਹਨਾਂ ਨੂੰ ਇਹ ਲੱਗਦਾ ਜੇ ਅਗਰ ਇਹ ਦੋਸ਼ੀ ਆ ਜਾਂ ਕੋਈ ਚੋਰ ਨੇ ਤਾਂ ਹੀ ਇਹ ਨੈੱਟ ਬੰਦ ਕਰਦੇ ਨੇ। ਉਸ ਏਰੀਏ ਦੇ ਵਿੱਚ ਵੀ ਕੋਈ ਸਾਡੀ ਇੱਧਰੋਂ ਕੋਈ ਉੱਗ ਸੁੱਗ ਨਿਕਲ ਕੇ ਇੱਧਰ ਨਾ ਵਗ ਜੇ, ਜਾਂ ਕੋਈ ਸੁਨੇਹਾ ਸੱਪਾ ਇੱਧਰਲਾ ਉੱਧਰ ਨਾ ਵਗ ਜੇ, ਕੋਈ ਮੀਡੀਆ ਦੀ ਖਬਰ ਨਾ ਇੱਧਰੋਂ ਆ ਜੇ ਜਾਂ ਜਾ ਵਗ ਜੇ, ਜਾਂ ਕੋਈ ਬਲੌਗਰ ਮੁੰਡਾ ਜਾਂ ਕੋਈ ਸਾਡੇ ਵਰਗਾ ਬੋਲਣ ਵਾਲਾ ਵੀ ਇੱਧਰ ਉੱਧਰ ਗੱਲ ਨਾ ਪਹੁੰਚਾ ਸਕੇ। ਪੰਜਾਬੀਓ, ਸਾਨੂੰ ਤੁਹਾਨੂੰ ਸਾਰਿਆਂ ਨੂੰ ਵਾਰ-ਵਾਰ ਮੈਂ ਫੇਰ ਕਹਿੰਦਾ ਕਿ ਆਪਾਂ ਤਾਂ ਆਪਣੇ ਪੱਧਰ 'ਤੇ ਖੜ੍ਹੇ ਹੋਏ ਹਾਂ ਬਾਈ, ਅਤੇ ਆਪਣਾ ਜਿਹੜਾ ਦਿੱਲੀ ਪ੍ਰਦਰਸ਼ਨ ਚੱਲ ਰਿਹਾ ਕਿਸਾਨਾਂ ਦਾ ਅਤੇ ਆਪਣੇ ਮਜ਼ਦੂਰਾਂ ਦਾ, ਉਹ ਤਾਂ ਚਲੋ ਜਿਵੇਂ ਜ ਲੰਬਾ ਜਾਊਗਾ ਜਾਊਗਾ, ਪਰ ਇਹਨਾਂ ਨੇ ਜਿਹੜਾ ਕਿ ਆ ਧੱਕਾ ਕੀਤਾ ਗਾ ਵੀ ਉਹਨਾਂ ਦੇ ਅੱਥਰੂ ਗੈਸ ਦੇ ਗੋਲੇ ਛੱਡ ਦਿੰਦੇ ਨੇ ਅਤੇ ਬਾਕੀ ਹੋਰ ਵੀ ਤਸ਼ੱਦਦ ਹੋ ਰਿਹਾ। ਜਾਂ ਤਾਂ ਫਿਰ ਸ਼ਾਂਤਮਈ ਤਰੀਕੇ ਨਾਲ ਇੱਕ ਪਾਸੇ ਤਾਂ ਕਹਿੰਦੇ ਨੇ ਉਹ ਕਿਸਾਨਾਂ ਨੂੰ ਵੀ ਯਾਰ ਸ਼ਾਂਤਮਈ ਤਰੀਕੇ ਨਾਲ ਆਓ ਤੁਸੀਂ, ਭੰਨ ਤੋੜ ਨਾ ਕਰੋ, ਅਤੇ ਫਿਰ ਬੈਰੀਕੇਡ ਲਾਈ ਕਿਉਂ ਹੈ? ਇਹਦਾ ਜਵਾਬ ਦਿਓ ਵੀ ਬੈਰੀਕੇਡ ਲਾਓਗੇ ਤਾਂ ਧੱਕਾ ਆਪੇ ਹੋਊਗਾ, ਖੁੱਲ੍ਹੇ ਰੋਡ ਛੱਡੋਗੇ ਤਾਂ ਸ਼ਾਂਤਮਈ ਤਰੀਕੇ ਨਾਲ ਕੋਈ ਆਗੂ ਬੰਦੇ ਨਾਲ ਗੱਲ ਕਰੋਗੇ ਤਾਂ ਬੈਠਣਗੇ ਵੀ ਭਾਈ।
ਸਾਰਿਆਂ ਨੂੰ ਅਪੀਲ ਆ ਪੰਜਾਬੀਓ ਕਿ ਕੋਈ ਵੀ ਹੁੱਲੜਬਾਜ਼ੀ ਨਹੀਂ ਕਰਨੀ, ਕਿਉਂਕਿ ਸਰਕਾਰ ਤੁਹਾਡੇ ਹੀ ਆਪਣੇ ਸਾਰਿਆਂ ਦੇ ਸਿਰ ਭੰਨਣਾ ਚਾਹੁੰਦੀ ਹੈ ਸਾਰਾ ਠੁਣਾ। ਇਹ ਕੁਛ ਆਪਦੀ ਭੰਨ ਤੋੜ ਕਰਕੇ ਆਪਣੇ ਯੋਧਿਆਂ ਦੇ ਸਿਰ ਵੀ ਲਾ ਸਕਦੇ ਨੇ, ਆਪਣੇ ਪੰਜਾਬੀਆਂ ਦੇ ਸਿਰ ਵੀ ਲਾ ਸਕਦੇ ਨੇ। ਵੈਸੇ ਹਰਿਆਣੇ ਵਾਲੇ ਵੀਰਾਂ ਦਾ ਵੀ ਧੰਨਵਾਦ, ਬਹੁਤ ਵੱਡੇ ਪੱਧਰ ਤੇ ਹਰਿਆਣੇ ਵਾਲੇ ਵੀਰ ਵੀ ਪਹੁੰਚੇ ਨੇ, ਹੋਰ ਵੀ ਕਈ ਸਟੇਟਾਂ ਤੋਂ ਜਿੰਨੇ ਕਿਸਾਨ ਨੇ ਸਾਰੇ ਗਏ ਨੇ। ਸੋ ਸਾਰਿਆਂ ਨੂੰ ਧੰਨਵਾਦ ਬਾਈ, ਡਟੇ ਰਹੋ ਤੇ ਐਵੇਂ ਹੀ ਆਪਣਾ ਪ੍ਰਦਰਸ਼ਨ ਚਾਲੂ ਰਹੇ। ਆਪਣੀ ਸਦਾ ਹੀ ਤੁਹਾਡੇ ਨਾਲ ਦੁਆ ਗਈ ਕਿ ਇਹ ਵੀ ਜਿੱਤ ਹੋਊਗੀ ਆਪਣੀ ਇਸ ਵਾਰ, ਕਿਉਂਕਿ ਪਹਿਲਾਂ ਵੀ ਜਿੱਤ ਹੋਈ ਸੀ, ਇਸ ਵਾਰ ਵੀ ਹੋਊਗੀ। ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ, ਸਾਡੇ ਏਰੀਏ ਦੇ ਵਿੱਚ ਨੈੱਟ ਜਿੱਥੇ ਇੱਥੇ ਬੰਦ ਆ ਪੰਜਾਬ ਦੇ ਵਿੱਚ, ਉਹ ਨੈੱਟ ਨੂੰ ਖੋਲ੍ਹਿਆ ਜਾਵੇ, ਕਿਉਂਕਿ ਹੋਰ ਵੀ ਬਹੁਤ ਸਮੱਸਿਆ ਜੁੜੀਆਂ ਹੋਈਆਂ ਇਹਨਾਂ ਨਾਲ, ਜਿਹੜੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ। ਸੋ ਇੰਨਾ ਕਹਿੰਦੇ ਹੋਏ ਇਸ ਵੀਡੀਓ ਨੂੰ ਬਾਈ ਸਮਾਪਤ ਕਰਦੇ ਹਾਂ ਤੇ ਆਪਣੇ ਚੈਨਲ Deva Sidhu ਨੂੰ ਸਬਸਕ੍ਰਾਈਬ ਕਰਿਓ ਵੀਰੋ, ਤਾਂ ਕਿ ਆਪਣੀ ਆਵਾਜ਼ ਤੁਹਾਡੇ ਤੇ ਤੁਹਾਡਾ ਸਾਡਾ ਨੋਟੀਫਿਕੇਸ਼ਨ ਆਉਂਦਾ ਰਹੇ। ਧੰਨਵਾਦ ਬਾਈ।